ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਦੋ ਦਿਨੀ ਕਿਸਾਨ ਮੇਲੇ ਦੀ ਅੱਜ ਤੋਂ ਸ਼ੁਰੂਆਤ ਹੋ ਚੁੱਕੀ ਹੈ। ਸੋ ਇੱਕ ਪਾਸੇ ਜਿੱਥੇ ਵੱਡੀ ਗਿਣਤੀ 'ਚ ਕਿਸਾਨ ਇੱਥੇ ਪਹੁੰਚ ਰਹੇ ਨੇ, ਨਵੀਆਂ ਜਿਣਸਾਂ ਬਾਰੇ, ਨਵੇਂ ਬੀਜਾਂ ਬਾਰੇ, ਨਵੀਂ ਮਸ਼ੀਨਰੀ ਬਾਰੇ ਜਾਣਕਾਰੀ ਲੈ ਰਹੇ ਹਨ, ਉੱਥੇ ਹੀ ਇਸ ਵਾਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਇੱਕ ਨਵੀਂ ਕਿਸਮ ਕਣਕ ਦੀ ਸਿਫਾਰਿਸ਼ ਕੀਤੀ ਗਈ ਹੈ, ਜਿਸ ਦਾ ਨਾਮ ਹੈ P B W ਅੱਠ ਸੌ ਬਹੱਤਰ। ਸੋ ਕਿਸਾਨ ਜਿਹੜੇ ਨੇ ਸਭ ਤੋਂ ਜ਼ਿਆਦਾ ਇਸੇ ਜਿਹੜਾ ਸਟਾਲ ਤੇ ਉਹ ਰੁਕ ਰਹੇ ਨੇ, ਕਿਉਂਕਿ ਨਵੀਂ ਕਣਕ ਦੀ ਕਿਸਮ ਆਈ ਹੈ। ਇਸ ਕਰਕੇ ਅ, ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਨੂੰ ਲਾਇਆ ਜਾਵੇ, ਇਸ ਦੇ ਬਾਰੇ ਜਾਣਕਾਰੀ ਲਈ ਜਾਵੇ ਤੇ ਇਸ ਦਾ ਕਿੰਨਾ ਕੁ ਝਾੜ ਹੈ। ਸੋ ਤਸਵੀਰ ਤੁਹਾਨੂੰ ਵਿਖਾ ਰਿਹਾ, ਸਭ ਤੋਂ ਪਹਿਲਾਂ ਤੁਸੀਂ ਵੇਖ ਸਕਦੇ ਹੋ ਕਿ ਇਹ P B W ਅੱਠ ਸੌ ਬਹੱਤਰ ਕਣਕ ਦੀ ਨਵੀਂ ਕਿਸਮ ਹੈ। ਸੋ ਇਸ ਦਾ ਕਿੰਨਾ ਕੁ ਝਾੜ ਨਿਕਲਦਾ ਹੈ, ਕਿੰਨਾ ਕੁ ਇਸ ਦਾ ਫਾਇਦਾ ਹੈ ਤੇ ਕਿੰਨਾ ਕੁ ਇਸ ਦਾ ਜਿਹੜਾ ਕਿਸਾਨਾਂ ਨੂੰ ਲਾਭ ਹੋ ਸਕਦਾ ਹੈ, ਉਹਦੇ ਬਾਰੇ ਵੀ ਚਰਚਾ ਕਰਾਂਗੇ। ਸੋ ਜਿਹੜੇ ਮਾਹਰ ਡਾਕਟਰ ਹੈ, ਸੋ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਦਾ ਜਿਹੜਾ ਝਾੜ ਹੈ ਕਿੰਨਾ ਗਾ ਤੇ ਕੀ ਕੀ ਇਸ ਦੇ ਫਾਇਦੇ ਹੈਗੇ ਨੇ। ਸੋ ਗੱਲਬਾਤ ਕਰਦੇ ਹਾਂ। ਅ, ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਡਿਪਾਰਟਮੈਂਟ ਹੈ?
ਮੇਰਾ ਨਾਮ ਸਤਿੰਦਰ ਸਿੰਘ ਹੈ ਜੀ ਤੇ plant breeding and genetics department ਹੈ ਸਾਡਾ।
ਅੱਛਾ ਡਾਕਟਰ ਸਾਹਿਬ, ਇਸ ਵਾਰ ਨਵੀਂ ਵੈਰਾਈਟੀ ਆਈ ਹੈ ਜਿਹੜੀ ਸੌ ਅੱਠ ਸੌ ਬਹੱਤਰ, ਸੋ ਇਹ ਕਦੋਂ ਲਾਂਚ ਕੀਤੀ ਗਈ ਹੈ? ਕੀ ਇਸੇ ਸੀਜ਼ਨ 'ਚ ਇਸੇ ਵਾਰ ਲਾਂਚ ਕੀਤੀ ਹੈ? ਇਸ ਦਾ ਬੀਜ ਉਪਲਬਧ ਹੈ ਤੇ ਆਮ ਵੈਰਾਈਟੀ ਨਾਲੋਂ ਕਿੰਨਾ ਕੁ ਫਰਕ ਹੈ ਇਹਦਾ?
ਇਹ ਵੈਰਾਈਟੀ ਜੀ ਆਪਣੇ ਜੇ ਤੁਸੀਂ ਗੱਲ ਕਰਦੇ ਹੋ ਨੈਸ਼ਨਲ ਲੈਵਲ ਤੇ, ਕੌਮੀ ਪੱਧਰ ਉੱਤੇ ਵੀਹ ਸੌ ਬਾਈ ਦੇ ਵਿੱਚ ਰਿਲੀਜ਼ ਤੇ ਨੋਟੀਫਾਈ ਹੋ ਚੁੱਕੀ ਹੈ ਜੀ। ਉੱਥੇ ਇੱਕ ਟ੍ਰਾਇਲ ਹੁੰਦੀ ਸੀ ਜਿਹਦੇ ਵਿੱਚ ਆਪਾਂ ਥੋੜੀ ਵੱਧ ਖਾਦ ਦਿੰਨੇ ਆ, ਠੀਕ ਹੈ, ਤੇ ਜੀ ਗਰੋਥ ਰੈਗੂਲੇਟਰ ਦੀ ਸਪਰੇਅ ਕਰਦੇ ਆ, ਡੇਢੀ ਖਾਦ ਵਗੈਰਾ। ਉਹਦੇ 'ਚ ਰਿਕਮੈਂਡਡ ਸੀ ਤੇ ਉਹਦੇ ਉੱਤੇ ਟ੍ਰਾਇਲਾਂ 'ਚ ਵਧੀਆ ਰਿਜ਼ਲਟ ਆਇਆ ਤੇ ਉੱਥੇ ਪਾਸ ਆ ਤੇ ਬਹੁਤ ਵਧੀਆ ਯੀਲਡ ਦੇ ਰਹੀ ਸੀ। ਪਰ ਪੰਜਾਬ ਦੇ ਵਿੱਚ ਆਪਾਂ ਸਸਟੇਨੇਬਲ ਐਗਰੀਕਲਚਰ ਦੇ ਵਿੱਚ ਕਦੇ ਵੀ ਵੱਧ ਖਾਦ ਤੇ ਸਪਰੇਅ ਰਿਕਮੈਂਡ ਨਹੀਂ ਕੀਤੇ। ਤਾਂ ਇਹਦੇ ਅਸੀਂ ਦੋ ਤਿੰਨ ਸਾਲ ਤਜਰਬੇ ਕੀਤੇ, ਨਾਰਮਲ ਖਾਦ, ਨਾਰਮਲ ਪਾਣੀ, ਨਾਰਮਲ ਸਪਰੇਅ, ਜਿਹੜੀ ਕੋਈ ਵਾਧੂ ਕੋਈ ਗਰੋਥ ਰੈਗੂਲੇਟਰ ਦੀ ਸਪਰੇਅ ਨਹੀਂ ਕਰਨੀ, ਤੇ ਉਹਦੇ ਵਿੱਚ ਵੀ ਇਹਦੇ ਰਿਜ਼ਲਟ ਚੰਗੇ ਆਏ ਆ ਤੇ ਇਸ ਵਾਰ ਪਹਿਲੇ ਸਾਲ ਆਪਾਂ ਪੀਏਯੂ ਵੱਲੋਂ ਦਾ ਸੀਡ ਦੇ ਰਹੇ ਹਾਂ, ਜਿਹੜੀ ਆਪਾਂ ਨਾਰਮਲ ਖਾਦ ਪਾਣੀ ਦੇ ਨਾਲ ਹੀ ਬੀਜ ਸਕਦੇ ਹਾਂ।
ਅਸੀਂ ਦੇਖ ਰਹੇ ਵੀ ਕਿਸਾਨ ਕਾਫੀ ਪੁੱਛਣ ਬਾਰੇ ਵੀ ਆ ਰਿਹਾ, ਗੱਲਬਾਤ ਕਰ ਰਿਹਾ, ਕਿਉਂਕਿ ਕਣਕ ਦਾ ਹੁਣ ਸੀਜ਼ਨ ਹੈ। ਸੋ ਕਿੰਨੇ ਕੁ ਕਿਸਾਨ ਆ ਰਹੇ ਨੇ ਕੁਆਰੀ ਲੈਣ ਲਈ?
ਸਰ, ਕਾਫੀ ਜ਼ਿਆਦਾ ਕ- ਕਿਸਾਨ ਵੀਰਾਂ 'ਚ ਉਤਸ਼ਾਹ ਹੈ ਇਸ ਕਿਸਮ ਦੇ ਬਾਰੇ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਇਹਦਾ ਨਾਮ ਸੁਣਿਆ ਹੋਇਆ ਤੇ ਇਹਦਾ ਚੰਗਾ ਰਿਸਪੌਂਸ ਦੇਖਣ ਨੂੰ ਮਿਲੇਗਾ ਜੀ। ਇਹਦੀ ਜਿਹੜੀ ਔਸਤਨ ਝਾੜ ਆ ਜੀ ਸਾਢੇ ਚੌਵੀ ਕੁਇੰਟਲ ਪ੍ਰਤੀ ਏਕੜ ਆ ਜੀ, ਜਿਹੜੀ ਆਪਣੀ ਪਹਿਲਾਂ ਵਾਲੀ ਅੱਠ ਸੌ ਛੱਬੀ ਦੇ ਨਾਲ ਅੱਧਾ ਕੁਇੰਟਲ ਵੱਧ ਝਾੜ ਦੇ ਹੈਗਾ ਜੀ।
ਤੇ ਖਾਦ ਵਗੈਰਾ ਪਾਣੀ ਆਮ ਹੀ ਲੱਗਦਾ ਹੈ?
ਹਾਂਜੀ, ਅ, ਕੋਈ ਵਾਧੂ ਸਪਰੇਅ ਦੇ ਵਿੱਚ ਟੈਸਟ ਨਹੀਂ ਕੀਤੀ। ਔਸਤਨ ਝਾੜ ਆ ਜਿਹੜਾ ਨਾਰਮਲ ਸਿਫਾਰਿਸ਼ ਖਾਦ ਦੇ ਉੱਪਰ ਆ ਜੀ।
ਬੀਜ ਉਪਲਬਧ ਹੈ?
ਬੀਜ ਉਪਲਬਧ ਹੈ ਜੀ, ਚਾਲੀ ਕਿਲੋ ਤੇ ਵੀਹ ਕਿਲੋ ਦੀ ਪੈਕਿੰਗ ਮਿਲ ਰਹੀ ਹੈ ਜੀ ਕਿਸਾਨ ਨੂੰ।
ਕਿੰਨੇ ਸਾਲ ਤਜਰਬੇ ਜਿਹੜੇ, ਕਿਉਂਕਿ ਅ, ਇਸ ਵਾਰ ਜਿਹੜੀ ਬਰੀਡਿੰਗ ਦਾ ਡਿਪਾਰਟਮੈਂਟ ਆ ਉਹ ਵੀ ਹਾਈ ਟੈਕ ਹੋ ਗਿਆ ਹੈ। ਸੋ ਜੋ ਪਹਿਲਾਂ ਸੱਤ ਅੱਠ ਸਾਲ ਲੱਗਦੇ ਸੀ, ਹੁਣ ਉਹ ਦੋ ਤਿੰਨ ਸਾਲ ਚ ਤਜਰਬੇ ਹੋ ਜਾਂਦੇ ਆ।
ਨਹੀਂ, ਉਹ ਤਾਂ ਜੀ ਪਹਿਲਾਂ ਲਾਈਨ ਡਿਵੈਲਪ ਕਰਨ ਲਈ ਤਜਰਬੇ ਆ ਜੀ। ਉਸ ਤੋਂ ਬਾਅਦ ਕੱਲੀ ਯਾਰ ਯੀਲਡ ਲਈ ਜਾਂ ਹੋਰ ਟੈਸਟਿੰਗ ਉਹ ਤਿੰਨ ਚਾਰ ਸਾਲ ਉਹ ਤਾਂ ਹੁੰਦੀ ਹੁੰਦੀ ਹੈ ਜੀ। ਪਹਿਲਾਂ ਲਾਈਨ ਡਿਵੈਲਪ ਲਈ ਤਾਂ ਜੀ ਛੇ ਸੱਤ ਸਾਲ ਵੀ ਲੱਗ ਜਾਂਦੇ ਆ। ਹੋ ਚੁੱਕੀ ਹੈ ਜੀ, ਹਾਂਜੀ ਹਾਂਜੀ, ਹੋ ਚੁੱਕੀ ਹੈ, ਬੀਜ ਉਪਲਬਧ ਹੈ ਜੀ।
ਅੱਛਾ, ਕਣਕ ਦੀ ਨਵੀਂ ਵੈਰਾਈਟੀ ਆਈ ਹੈ ਅੱਠ ਸੌ ਬਹੱਤਰ, ਸੋ ਗੱਲਬਾਤ ਕਰਨ ਆਏ ਹੋ, ਪਹੁੰਚੇ ਹੋ, ਸੋ ਕਿੱਦਾਂ ਦੀ ਲੱਗਦੀ ਵੈਰਾਈਟੀ ਇਸ ਵਾਰ? ਆਹ ਸਾਹਮਣੇ ਦੇਖਿਓ।
ਵੈਰਾਈਟੀ ਬਹੁਤ ਵਧੀਆ ਜੀ, ਦੇਖੋ ਆ ਕੇ ਵਰਤੇ ਤੋਂ ਪਤਾ ਲੱਗੂ ਜੀ ਕਿ ਲੈ ਕੇ ਤਾਂ ਗਏ।
ਲਾ ਕੇ ਜਾਓਗੇ?
ਹਾਂ, ਲੈ ਕੇ ਜਾ ਰਹੇ ਹਾਂ ਜੀ।
ਤਜਰਬਾ ਕਰੋਗੇ, ਲਾਉਂਗੇ ਇਸ ਵਾਰ?
ਹਾਂਜੀ, ਲੈ ਕੇ ਗਏ ਜੀ।
ਲੈ ਕੇ ਜਾ ਰਹੇ ਹੋ?
ਹਾਂ, ਇੱਕ ਇੱਕ ਥੈਲਾ, ਮੌਸਮ ਤੇ ਡਿਪੈਂਡ ਆ ਜੀ ਬਾਕੀ।
ਅੱਛਾ, ਇੱਕ ਇੱਕ ਥੈਲਾ ਵੀਹ ਵੀਹ ਕਿਲੋ, ਚਾਲੀ ਚਾਲੀ ਕਿਲੋ ਦਾ ਥੈਲਾ, ਚਾਲੀ ਕਿਲੋ ਦਾ।
ਨਾ, ਚਾਲੀ ਚਾਲੀ ਕਿਲੋ ਜੀ। ਹਾਂ ਜੀ।
ਚਾਲੀ ਕਿਲੋ ਕਣਕ ਕਿੰਨੇ ਕੁ ਏਕੜ ਚ, ਕਿੰਨੇ ਅੱਧੇ ਕਿੱਲੇ ਚ, ਕਿੰਨੇ ਕੁ ਜਗ੍ਹਾ 'ਚ ਹੁੰਦੀ ਹੈ?
ਨਹੀਂ ਨਹੀਂ, ਇੱਕ ਏਕੜ, ਇੱਕ ਏਕੜ ਦਾ ਵੀ।
ਇੱਕ ਏਕੜ 'ਚ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਤੇ ਪਹਿਲਾਂ ਜਿਹੜੀ ਕਣਕ ਲਾਉਂਦੇ ਉਹਦਾ ਕਿੱਦਾਂ ਦਾ ਝਾੜ ਰਹਿੰਦਾ ਸੀ?
ਉਹਨਾਂ ਦਾ ਕਣਕ ਦਾ ਝਾੜ ਵਧੀਆ ਰਹਿੰਦਾ ਸੀ, ਪਹਿਲਾਂ ਵੀ ਦਿੱਤੀ ਅੱਠ ਸੌ ਛੱਬੀ ਦਿੱਤੀ, ਬਹੁਤ ਵਧੀਆ ਝਾੜ ਇਹਨਾਂ ਤੇ ਐਤਕੀ ਬਹੱਤਰ ਦਾ, ਅੱਠ ਸੌ ਬਹੱਤਰ ਦਾ ਦੇ ਰਹੇ ਨੇ। ਦੇਖੋ, ਟਰਾਇਲ ਲਾ ਕੇ ਦੇਖਾਂਗੇ।
ਟਰਾਈ ਕਰਕੇ ਦੇਖੋਗੇ।
ਹਾਂ, ਟਰਾਈ ਕਰਕੇ।
ਐਤਕੀ ਝੋਨੇ ਝੋਨੇ ਦਾ ਕਿੰਨਾ ਕੁ ਨੁਕਸਾਨ ਹੋਇਆ?
ਝੋਨੇ ਦਾ ਨੁਕਸਾਨ ਤਾਂ ਬਹੁਤ ਆ, ਬਾਕੀ ਤੇ ਪਾਣੀਆਂ ਨੇ ਕਰਿਆ ਜੀ ਮਾੜਾ ਨੇ। ਬਾਕੀ ਜਿਹੜਾ ਮੌਸਮ ਤੇ ਡਿਪੈਂਡ ਆ, ਹੁਣ ਤੇਲਾ ਇਹਦਾ ਅਟੈਕ ਹੋ ਰਿਹਾ ਵਿੱਚ, ਬਾਕੀ ਨਿਕਲੇ ਤਾਂ ਪਤਾ ਲੱਗੂਗਾ।
ਤੁਸੀਂ ਵੀ ਲੈ ਕੇ ਜਾਓਗੇ ਜੀ ਬੀਜ?
ਹਾਂਜੀ।
ਅੱਛਾ, ਪਹਿਲਾਂ ਕਿਹੜੀ ਲਾਉਂਦੇ ਹੋ ਕਣਕ ਪਹਿਲਾਂ?
ਪਹਿਲਾਂ ਇੱਕ ਸੌ ਸੰਤਾਲੀ ਜੀ।
ਇੱਕ ਸੌ ਪੰਤਾਲੀ ਲਾਉਂਦੇ ਸੀ।
ਹਾਂ ਜੀ।
ਤੇ ਕਿੰਨਾ ਕੁ ਝਾੜ ਉਹਦਾ ਹੋ ਜਾਂਦਾ ਸੀ ਕਣਕ?
ਦੋ ਸੌ ਬਾਈ ਲਾਉਣਾ ਹੈ। ਵਧੀਆ ਝਾੜ ਹੈ ਜੀ, ਪੈਂਹਠ ਮਣੇ ਦਾ ਜੀ। ਹਾਂ।
ਤੇ ਐਤਕੀ ਅੱਠ ਸੌ ਬਹੱਤਰ ਨਵੀਂ ਵੈਰਾਈਟੀ ਆਈ ਹੈ, ਲਾਉਂਗੇ, ਟਰਾਈ ਕਰੋਗੇ?
ਹਾਂ ਜੀ, ਮਣ ਲੈ ਕੇ ਗਿਆ ਜੀ।
ਕੀ ਕਹਿੰਦੇ ਡਾਕਟਰ? ਕਹਿੰਦੇ ਝਾੜ ਥੋੜਾ ਜਿਹਾ ਵੱਧ ਆ ਆਮ ਨਾਲੋਂ।
ਝਾੜ ਵੱਧ ਵੀ ਸਕਦਾ, ਬਾਕੀ ਮੌਸਮ ਦੇ ਡਿਪੈਂਡ ਹੈ ਜੀ। ਜਿਆਦਾ ਜੇ ਠੰਡ ਪਊਗੀ ਤਾਂ ਵੱਧ ਵੀ ਸਕਦਾ ਜੀ, ਨਹੀਂ ਹੋਰ ਨੂੰ ਚਲੋ ਵਧੂਗਾ ਥੋੜਾ ਮੋਟਾ, ਇਹ ਹੋ ਸਕਦਾ।
ਸੋ ਤਸਵੀਰਾਂ ਤੁਹਾਨੂੰ ਲਗਾਤਾਰ ਵਿਖਾ ਰਹੇ ਹਾਂ ਕਿ ਕਿਸਾਨ ਮੇਲੇ ਦੇ ਵਿੱਚ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਸੋ ਗੱਲਬਾਤ ਕੀਤੀ ਅਸੀਂ ਜਿਹੜੇ ਮਾਹਿਰ ਡਾਕਟਰ ਹੈਗੇ ਨੇ ਸਤਿੰਦਰ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਨਵੀਂ ਵੈਰਾਈਟੀ ਜਿਹੜੀ ਹੈ, ਹਾਲਾਂਕਿ ਦੋ ਹਜ਼ਾਰ ਬਾਈ ਦੇ ਵਿੱਚ ਇਸ ਤੇ ਤਜਰਬੇ ਕੀਤੇ ਗਏ ਸੀ ਤੇ ਪੰਜਾਬ ਦੇ ਵਿੱਚ ਇਸ ਵਾਰ ਦੋ ਹਜ਼ਾਰ ਪੱਚੀ ਸਤੰਬਰ ਦੇ ਵਿੱਚ ਇਸ ਨੂੰ ਅ, ਕਿਸਾਨਾਂ ਲਈ ਰეკਮੈਂਡ ਕੀਤਾ ਗਿਆ, ਸਿਫਾਰਿਸ਼ ਕੀਤਾ ਗਿਆ। ਸੋ ਚੰਗੀ ਵੈਰਾਈਟੀ ਹੈ, ਲਗਭਗ ਅੱਧਾ ਕੁਇੰਟਲ ਜਿਹੜਾ ਝਾੜ ਹੈ ਇਹਦਾ ਪ੍ਰਤੀ ਏਕੜ ਵੱਧ ਹੈਗਾ। ਸੋ ਜਿਹੜੀ ਖਾਦ ਤੇ ਪਾਣੀ ਹੈ ਉਹ ਵੀ ਨਾਰਮਲ ਜਿੰਨੀ ਲੱਗਦਾ ਹੈ। ਸੋ ਕਿਸਾਨ ਵੱਡੀ ਗਿਣਤੀ 'ਚ ਪਹੁੰਚ ਰਹੇ ਨੇ ਤੇ ਜਾਣਕਾਰੀ ਹਾਸਲ ਕਰ ਰਹੇ ਨੇ। ਵਰਿੰਦਰ ਸਿੰਘ ਥਿੰਦ, ETV Bharat, PIU Ludhiana.